ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਝੋਟੀਆਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਚੰਗੀ ਵੈੜ ਆ ਗਈ ਆ, ਤਾਜ਼ੀ ਸੂਈ ਆ ਵੀਰੇ। ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ,
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਭਾਈ, ਠੀਕ ਠਾਕ ਜੀ।
ਵਧੀਆ ਵੀਰੇ, ਨਾਂ ਦੱਸਿਓ ਆਪਣਾ।
ਨਾ ਭਾਈ ਮੇਰਾ ਗੁਰਪਾਲ ਸਿੰਘ ਜੀ, ਪਿੰਡ ਮੀਰਾਕੋਟ ਜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ,
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਸੌ ਤੇਰਾਂ ਪਝੱਤਰ ਚਾਰ ਇਕਿਆਸੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਵੀਰ ਜੀ ਆਪਣੇ ਕੋਲੇ ਆ ਗਈਆਂ ਅੱਜ ਸੂਈਆਂ ਝੋਟੀਆਂ ਆ ਗਈਆਂ ਹਨਾ?
ਹਾਂਜੀ ਹਾਂਜੀ ਹਾਂਜੀ
ਤਾਂ ਇੱਕ ਵੈੜ ਸੂਈ, ਤਾਂ ਰੇਟ ਆਪਣਾ ਹਰੇਕ ਵੀਡੀਓ 'ਚ ਤੁਹਾਡਾ ਬਿਲਕੁਲ ਜਾਇਜ਼ ਹੁੰਦਾ ਹਨਾ?
ਹਾਂਜੀ ਹਾਂਜੀ ਭਾਜੀ।
ਤਾਂ ਅੱਜ ਵੀ ਜਾਇਜ਼ ਹੀ ਹੈ ਹਨਾ?
ਹਾਂਜੀ, ਮੁੱਲ ਜਾਇਜ਼ ਜੀ।
ਬਿਲਕੁਲ। ਤਾਂ ਕਰੀਏ ਵੀਰੇ ਸ਼ੁਰੂ ਇਹਨਾਂ ਬਾਰੇ।
ਹਾਂਜੀ ਭਾਜੀ, ਹਾਂਜੀ
ਹਾਂ, ਪਹਿਲੇ ਨੰਬਰ ਬਾਰੇ ਦੱਸਿਓ ਵੀਰੇ ਜੀ।
ਭਾਈ, ਪਹਿਲਾ ਸੂਆ ਸੂਈ ਜੇ ਝੋਟੀ ਜੇ।
ਠੀਕ ਹੈ ਜੀ।
ਠੀਕ ਆ।
ਪਹਿਲਾ ਸੂਆ ਸੂਈ, ਬੱਚਾ ਕੀ ਪਾਇਆ ਇਹਨੇ?
ਬੱਚਾ ਕੱਟੀ ਜੇ ਮਗਰ, ਕੱਟੀ ਵਿਖਾ ਦਿਓ।
ਕੱਟੀ ਹੈਗੀ ਆਹ, ਕੱਟੀ ਹੈਗੀ ਆ।
ਹਾਂਜੀ ਹਾਂਜੀ
ਵੇਖੋ ਵੀਰੇ, ਚੰਗੇ ਸੀਮਨ ਦੀ ਕੱਟੀ ਆ ਮਗਰ, ਪਹਿਲਾ ਸੂਆ ਸੂਈ ਆ। ਫੇਸ ਕੁਆਲਿਟੀ ਚੈੱਕ ਕਰ ਲਓ ਝੋਟੀ ਦੀ, ਬਹੁਤ ਸੋਹਣੀ ਝੋਟੀ ਆ ਵੀਰੇ, ਚੈੱਕ ਕਰੋ, ਕੱਦ ਕਾਠ ਵਾਲੀ ਆ ਫਿਰ। ਤੇ ਥਣ ਦੀ ਗੱਲ ਕਰੀਏ ਤਾਂ ਵੀਰੇ ਥਣ ਲੇਵੇ ਦੀ ਬਹੁਤ ਸਾਫ਼ ਆ, ਹੈ ਇੱਕ ਰੰਗ ਕਾਲੀ ਝੋਟੀ ਆ, ਸੋਹਣੀ ਝੋਟੀ ਆ ਗਈ ਵੀਰ ਕੋਲੇ, ਦੁੱਧ ਵਾਲੀ ਆ ਵੀਰੇ, ਚੈੱਕ ਕਰ ਲਓ, ਬਹੁਤ ਸੋਹਣੀ ਝੋਟੀ ਆ ਜੀ। ਥਣ ਥੁਣ ਬੜਾ ਪਿਆਰਾ ਲੱਗਿਆ ਜੀ।
ਹਾਂਜੀ ਹਾਂਜੀ ਬਹੁਤ ਚਵਾਈ ਚੋਈ ਬੜੀ ਵਧੀਆ ਹੈ।
ਠੀਕ ਹੈ ਜੀ। ਚਵਾਈ ਇੱਕ ਨੰਬਰ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਲੈ ਵੀਰ ਜੀ ਲੈ। ਵੇਖੋ ਵੀਰੇ, ਫੇਸ ਕੁਆਲਿਟੀ ਝੋਟੀ ਦੀ ਚੈੱਕ ਕਰੋ, ਕੀ ਕਹਿਣੇ ਝੋਟੀ ਦੇ, ਬਹੁਤ ਸੋਹਣੀ ਝੋਟੀ ਆ, ਥਣ ਥੁਣ ਬੜਾ ਪਿਆਰਾ ਲੱਗਿਆ। ਤਾਂ ਮਗਰ ਵੀ ਵੀਰੇ ਇਹਦੇ ਕੱਟੀ ਹੈਗੀ ਆ, ਆਹ ਕੱਟੀ ਹੈਗੀ ਜੋ, ਬਹੁਤ ਚੰਗੀ ਝੋਟੀ ਆ, ਕੱਦ ਕਾਠ ਥਣ ਦੀ ਕੁਆਲਿਟੀ ਲਾਗੇ ਤੋਂ ਚੈੱਕ ਕਰ ਲਓ ਵੀਰ ਜੀ, ਬਹੁਤ ਸੋਹਣੀ ਝੋਟੀ ਆ, ਕੱਦ ਕਾਠ ਬਹੁਤ ਸੋਹਣਾ, ਸਿੰਘ ਓਕੇ ਰਿਪੋਰਟ ਆ ਜੀ।
ਹਾਂਜੀ। ਓਕੇ ਰਿਪੋਰਟ ਸਾਰੀ ਕੁਲਜਿੰਦਰ ਜੀ, ਵਾਲਵੇ ਦੀ ਜਾਨ ਆ ਤੇ।
ਬੱਚਾ ਵੀ ਬਿਲਕੁਲ, ਬੱਚਾ ਵੀ ਚੰਗੇ ਸੀਮਨ ਦਾ।
ਹਾਂਜੀ ਹਾਂਜੀ।
ਤਾਂ ਵੀਰ ਜੀ ਇਹਦਾ ਮੁੱਲ?
ਮੁੱਲ ਦੁੱਧ ਮੁੱਲ ਤੇ ਕੁਲਜਿੰਦਰ ਜੀ ਕਰਦੇ ਜੇ ਪਝੱਤਰ ਹੀ
ਹਾਂਜੀ,
ਤੇ।
ਤੇ ਬਾਕੀ ਬਾਬਾ ਜੀ ਵੇਚਦੀਆਂ ਵਾਲੀਆਂ ਨੇ ਪਝੱਤਰ ਦੀਆਂ ਵੇਚਦੀਆਂ, ਹੁਣ ਬਾਜ਼ਾਰ ਡਾਊਨ ਆ ਤੇ ਉਸ ਹਿਸਾਬ ਨਾਲ ਦੇ ਦੇਣੀ ਆ।
ਵੇਖਦੇ ਹਾਂ ਵੇਖਦੇ ਹਾਂ, ਬਿਲਕੁਲ ਬਿਲਕੁਲ। ਬਾਕੀ ਵੀਰ ਜੀ ਕਿੱਦਾਂ ਢਿੱਲਾਂ ਢੁੱਲਾਂ ਬਹੁਤ ਨੇ, ਸ਼ਾਮ ਤਾਈਂ ਤੇ ਕਾਫੀ ਤਿਆਰ ਹੋ ਜਾਂਦੀ ਹੋਣੀ।
ਹਾਂਜੀ,
ਹਾਂਜੀ ਹਾਂਜੀ, ਪੰਜ ਨਹੀਂ ਭਾਜੀ ਹੋਰ ਹਲੀ।
ਠੀਕ ਹੈ ਜੀ, ਸ਼ਾਮ ਤਾਈਂ ਕਾਫੀ ਤਿਆਰ ਹੋ ਜਾਂਦੀ, ਵੱਡੀ ਝੋਟੀ ਆ ਵੀਰੇ, ਸਿੰਗ ਦੀ ਕੁਆਲਿਟੀ ਤੇ ਬੱਚਾ ਵੀ ਚੰਗੇ ਸੀਮਨ ਦਾ। ਤਾਂ ਹੁਣ ਕਿੰਨ ਸੱਤਰ ਦੀ ਮਾਨ ਤਾਨ ਵੀਰ ਜੀ?
ਮੁੱਲ ਪਝੱਤਰ ਸੱਤਰ ਦੀ ਦੇ ਦਈਏ, ਮੁੱਲ ਪਝੱਤਰ ਕਰਦੇ ਜੇ। ਕਰਦਾ ਕੋਈ ਨਹੀਂ, ਦੱਸੋ ਤੁਸੀਂ ਦੱਸੋ।
ਦੋ ਛੱਡ ਦਾਂਗੇ ਯਾਰ, ਹੋਰ ਯਾਰ ਛੋਟ ਕਰ ਦਾਂਗੇ, ਸਤਾਹਠ ਹਜ਼ਾਰ ਦੀ ਹਾਂ ਨਾ ਦੇ
ਦੋ ਛੱਡ ਦੋ, ਅਠਾਹਠ ਦੀ, ਸਤਾਹਠ ਦੀ,
ਦੇ ਦਾਂਗੇ ਯਾਰ,
ਦਾਂਗੇ ਬਾਬਾ ਜੀ।
ਕਿਆ ਬਾਤ ਹੈ ਜੀ।
ਜੋ ਵੀਰ ਭਰਾ ਕਰੂਗਾ ਮਾਨਤਾਨ ਨਾਲ ਫੋਨ, ਹੋਰ ਮਾਨਤਾਨ ਕਰ ਦਾਂਗੇ ਉਹਦਾ।
ਛੋੜ ਛਾੜ ਕਰ ਦਾਂਗੇ ਯਾਰ ਸਤਾਹਠ ਚੋਂ ਵੀ।
ਤਾਂ ਵੇਖੋ ਵੀਰੇ, ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਆ ਬੱਚਾ ਆ ਗਿਆ, ਸੋਹਣੀ ਝੋਟੀ ਆ ਵੀਰੇ ਕੋਲੇ, ਤਾਂ ਸਤਾਹਠ ਹਜ਼ਾਰ ਦੀ ਹਾਂ ਨਾ ਹੋ ਜੂ।
ਹਾਂਜੀ, ਦੁੱਧ ਮੰਨ ਲਓ ਛੇ ਸੱਤ ਕਿਲੋ ਜੇ ਤੇ ਛੇ ਕਿਲੋ ਕਰਕੇ ਲੈ ਜਾਓ, ਦੁੱਧ ਸੱਤ ਅੱਠ ਕਿਲੋ ਆ, ਛੇ ਕਿਲੋ ਕਰਕੇ ਲੈ ਜਾਓ ਭੈਣ ਭਰਾ ਕੋਈ।
ਅੱਛਾ ਜੀ, ਅੱਛਾ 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 ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਆ ਠੀਕ ਹੈ ਜੀ,
ਦੁੱਧ ਸੱਤ ਕਿਲੋ ਹੈਗਾ ਬਾਬਾ ਜੀ ਲੀਟਰ ਵਾਲਾ, ਤੇ ਇਹਦੀ ਗਰੰਟੀ ਦੇ ਦਾਂਗੇ ਘਰ ਤੱਕ।
ਠੀਕ ਹੈ ਜੀ।
ਹਾਂਜੀ,
ਮਗਰ ਵੀ ਇਹਦੇ ਕੱਟੀ ਆ ਗਈ ਵੀਰਿਓ, ਤੇ ਸੋਹਣੇ ਥਣ ਭਾਂਡੇ ਦੀ ਮਾਲਕ ਆ, ਬਾਕੀ ਥਣ ਬੜਾ ਪਿਆਰਾ ਲੱਗਿਆ, ਇੱਕ ਹਫ਼ਤੇ ਦੀ।
ਹਫਤੇ ਦੀ ਸੂਈ ਆ ਭਾਜੀ ਇਹਦੇ।
ਠੀਕ ਆ ਜੀ।
ਹਫਤੇ ਤੋਂ ਅੰਦਰ ਹੀ ਆ, ਪੰਜਾਂ ਛੇਆਂ ਦਿਨਾਂ ਦੀ, ਕੋਈ ਹਫਤੇ ਦੀ ਮੰਨ ਕੇ ਲੈ ਜੇ ਮੇਰਾ ਭਰਾ। ਅਜੇ ਦੁੱਧ ਤੇ ਆਉਣਾ ਝੋਟੀ ਨੇ।
ਬਿਲਕੁਲ। ਆਹ ਇਹ ਤਾਂ ਆਉਣਾ ਬੱਚਾ ਤਾਜ਼ਾ ਹਨਾ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਸਤਾਹਠ ਹਜ਼ਾਰ ਦੀ ਹੋ ਜੂ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਬਹੁਤ ਸੋਹਣੀ ਝੋਟੀ ਆ ਜੀ, ਕੱਦ ਕਾਠ ਤੇ ਫੇਸ ਕੁਆਲਿਟੀ ਦੀ ਗਾ, ਥਣ ਲੇਵੇ
ਇਹਦੇ ਥੱਲੇ ਦੁੱਧ ਪਾ।
ਪੰਜ ਕਰਕੇ
ਦੀ ਬਹੁਤ ਸੋਹਣੀ ਝੋਟੀ ਆ। ਦੂਜੇ ਨੰਬਰ ਤੇ ਆ ਗਈ ਜੀ।
ਇਹ ਭਾਈ ਦੂਜਾ ਸੂਆ ਸੂਈ ਆ ਝੋਟੀ ਇਹ।
ਦੂਜਾ ਸੂਆ, ਠੀਕ ਹੈ ਜੀ।
ਹਾਂਜੀ, ਮਗਰ ਇਹਦੇ ਕੱਟਾ ਜੇ, ਉਹ ਹਾਂ ਵੇਖੋ ਬੱਚਾ ਸੀ, ਕੱਟਾ ਵੀ ਖਾ ਦੋ।
ਕੱਟਾ ਗਿਆ ਜੀ। ਠੀਕ ਹੈ ਜੀ, ਕੱਟਾ ਕਿਹੜਾ ਜੀ? ਠੀਕ ਆ, ਕੱਟਾ ਗਿਆ।
ਹਾਂਜੀ ਹਾਂਜੀ ਹਾਂ
ਠੀਕ ਹੈ ਜੀ, ਮਗਰ ਕੱਟਾ ਆ ਗਿਆ ਵੀਰਿਓ।
ਹਾਂ ਹਾਂਜੀ।
ਕਿੰਨਾ ਦੁੱਧ ਹੈ ਜੀ?
ਕਹਿੰਦੇ ਤੇਰੀ ਦੁੱਧ ਛੇ ਕਿਲੋ ਜੀ।
ਛੇ ਕਿਲੋ ਆ।
ਹਾਂਜੀ, ਪੱਕਾ ਛੇ ਕਿਲੋ ਦੁੱਧ, ਸੱਤ ਕਿਲੋ ਛੇ ਕਿਲੋ ਕਰਕੇ ਕੋਈ ਭੈਣ ਭਰਾ ਲੈ ਜੇ।
ਠੀਕ ਹੈ, ਛੇ ਕਿਲੋ, ਠੀਕ ਹੈ।
ਬਾਕੀ ਇਹ ਮਗਰਲੇ ਇੱਕ ਥਾਂ ਦੀ ਤੇਲ ਜੇ।
ਇੱਕ ਥਾਂ ਦੀ ਤੇਲਾ ਮਗਰਲੇ ਦੀ।
ਹਾਂਜੀ ਹਾਂਜੀ
ਠੀਕ ਹੈ, ਤੋਰੋ ਵੀਰ ਜੀ।
ਇਹਨੂੰ ਲੈ, ਇਹਨੂੰ ਲੈ, ਛੱਡ ਦੋ।
ਲੈ ਤਾਂ ਵੇਖੋ ਵੀਰੇ, ਇੱਕ ਥਾਂ ਤੋਂ ਤੇਲਾ, ਮਗਰ ਇਹਦੇ ਕੱਟਾ ਆ ਗਿਆ। ਆ ਮਗਰਲਾ ਥਾਂ ਹੈ ਜੀ, ਬਹਿਣੀ ਵਾਲਾ।
ਹਾਂਜੀ ਹਾਂਜੀ।
ਹਾਂਜੀ, ਬਹਿਣੀ ਵਾਲਾ ਜੀ।
ਵੈਣੀ ਦੂਜੀ ਸਾਈਡ ਦਾ
ਠੀਕ ਹੈ ਜੀ। ਤੇ ਵੇਖੋ ਵੀਰੇ, ਇੱਕ ਥਾਂ ਤੋਂ ਤੇਲ ਆ ਗਈ ਆ, ਤਾਂ ਮਗਰ ਕੱਟਾ। ਦੁੱਧ ਕਿੰਨਾ ਦੱਸਿਆ ਜੀ?
ਦੁੱਧ ਛੇ ਕਿਲੋ ਬਾਬਾ ਜੀ ਇਹ ਥੱਲੇ।
ਛੇ ਕਿਲੋ, ਠੀਕ ਹੈ ਜੀ।
ਹਾਂਜੀ।
ਤਾਂ ਵੇਖੋ ਵੀਰੇ, ਸਿੰਘ ਸੁੰਗ ਫੇਸ ਕੁਆਲਿਟੀ ਦੇ।
ਆਹ ਬੱਚਾ ਜਿਹੜਾ।
ਠੀਕ ਹੈ ਜੀ। ਆਹ ਬੱਚਾ ਆ ਗਿਆ ਹਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਵੇਖੋ ਵੀਰੇ, ਕਿਵੇਂ ਵੀਰ ਜੀ ਨੇ ਦੱਸਿਆ ਕਿ ਆਹ ਇੱਕ ਥਾਂ ਤੋਂ ਤੇਲ ਜੋ। ਤਾਂ ਬਾਕੀ ਝੋਟੀ ਰਾਜੀ ਰੂਜੀ ਆ ਵੀਰੋ, ਸਿੰਗ ਚੰਗਾ ਲੱਗਿਆ। ਤਾਂ ਵੀਰ ਜੀ ਇਹਦਾ ਮੁੱਲ
ਮੁੱਲ ਬਾਬਾ ਜੀ ਕਿੰਨੇ ਦੇ ਦਈਏ, ਤੁਸੀਂ ਦੱਸ ਦਿਓ। ਜਿੰਨੇ ਦੀ ਆਖੋ ਕੁਲਜਿੰਦਰ ਜੀ ਦੇ ਦਾਂਗੇ ਤੁਹਾਨੂੰ।
ਨਹੀਂ ਜਾਇਜ਼ ਹੀ ਜਾਂਦੇ, ਚਲੋ ਸਿਆਲ ਵਧੀਆ ਦੁੱਧ।
ਪਚਵੰਜਾ ਪਚਵੰਜਾ ਦੀਆਂ ਵੇਚੀਆਂ ਜੀ ਇਸ ਤਰ੍ਹਾਂ ਦੀਆਂ ਪਹਿਲਾਂ, ਪਰ ਹੁਣ ਮਾਰਕੀਟ ਨਾਲੋਂ ਦਸ ਦਸ ਹਜ਼ਾਰ ਹੀ ਡਾਊਨ ਕਰਤਾ ਜੀ।
ਹਾਂਜੀ, ਜਾਣ ਦਿਓ ਬਿਲਕੁਲ ਹੀ।
ਪੰਤਾਲੀ ਦੀ ਦੇ ਦਈਏ।
ਠੀਕ ਆ ਵੀਰੇ, ਦੋ ਹਜ਼ਾਰ ਛੱਡ ਦਿਓ, ਤਰਤਾਲੀ, ਬਤਾਲੀ ਦੀ।
ਹਾਂਜੀ, ਤਿੰਨ ਹੀ ਛੱਡ ਦਾਂਗੇ, ਬਤਾਲੀ ਦੀ ਦੇ ਦਾਂਗੇ ਬਾਬਾ ਜੀ। ਬਤਾਲੀ ਦੀ ਹਾਂ ਨਾ ਹੀ ਜੇ ਬਾਬਾ ਜੀ।
ਤਾਂ ਵੇਖੋ ਵੀਰੇ, ਰੇਟ ਜਾਇਜ਼ ਆ, ਸਾਰਾ ਸਿਆਲ ਵੀਰੇ ਚੋਗੇ ਫੇਰ ਯਾਨੀ ਕਿ ਹਨਾ।
ਸਾਰਾ ਸਿਆਲ ਚੋ ਕੇ ਪੰਤਾਲੀ ਹਜ਼ਾਰ ਦੀ ਫੇਰ ਭਾਵੇਂ ਖਾਲੀ ਕਰਕੇ ਜਿਹਨੂੰ ਮਰਜ਼ੀ ਫੜਾ ਦੇਣ ਜੋੜੀ, ਹੱਸ ਕੇ ਵੇਚ ਜਾਣੀ ਜੇ ਭਾਜੀ ਇਹ।
ਬਿਲਕੁਲ ਹੱਸ ਕੇ ਹੱਸ ਕੇ ਵੀਰੇ।
ਹਾਂਜੀ
ਤਾਂ ਵੇਖੋ ਵੀਰੇ, ਮਗਰੇ ਦੇ ਕੱਟਾ ਆ ਗਿਆ ਵਾ, ਤਾਂ ਇੱਕ ਥਾਂ ਤੋਂ ਤੇਲਾ, ਬਤਾਲੀ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ। ਫੋਨ ਬਾਕੀ ਜ਼ਰੂਰ ਲਾ ਲਿਓ, ਰੇਟ ਵੀਰ ਦਾ ਜਾਇਜ਼ ਹੁੰਦਾ ਹਰੇਕ ਵੀਡੀਓ 'ਚ, ਤਾਂ ਰੇਟ ਬਹੁਤ ਜਾਇਜ਼ ਆ ਵੀਰਿਓ।
ਲੈ ਆ ਗਾਈ ਮਗਰ।
ਹਾਂਜੀ, ਵੈੜ ਆ ਗਈ ਅਗਲੇ ਬੰਨੇ ਜੀ। ਇਹ ਸੂਈ ਆ ਵੀਰ ਜੀ?
ਸੂਈ ਸੂਈ ਜੀ, ਹਾਂਜੀ, ਪਰਸੋਂ ਦੀ।
ਪਰਸੋਂ ਦੀ ਸੂਈ ਆ।
ਹਾਂਜੀ, ਬੱਚਾ ਬੱਚਾ ਜੇ ਇਹਦੇ ਮਗਰ।
ਬੱਚਾ ਕੀ ਪਾਲਿਆ ਨੇ? ਕਿਹੜਾ ਬੱਚਾ ਆ ਗਿਆ? ਉਹ ਆ ਗਿਆ ਜੀ।
ਹਾਂਜੀ ਹਾਂਜੀ।
ਠੀਕ ਆ, ਪਰਸੋਂ ਦੀ ਸੂਈ ਵੀਰਿਓ, ਸੋਹਣੀ ਵੈੜ ਆ। ਤੋਰੋ ਜੀ। ਤਾਂ ਵੇਖੋ ਵੀਰੋ, ਲੇਵਾ ਲੂਆ ਚੈੱਕ ਕਰ ਲਿਓ ਇਹਦਾ,
ਬਾਹਰ ਨੂੰ ਲੈ ਜਾ, ਬਾਹਰ ਨੂੰ।
ਇੱਕ ਹੀ ਬੱਚਾ।
ਲੇਵਾ ਲੂਆ ਚੰਗਾ ਲੱਗਿਆ
ਹਾਂਜੀ, ਤਾਜੀ ਸੂਈ ਜੇ ਕੁਲਜਿੰਦਰ ਜੀ ਇਹ।
ਦੋ। ਠੀਕ ਹੈ ਜੀ, ਮੋੜ ਦੋ ਜੀ।
ਮੋੜ ਲਾ, ਮੋੜ ਲਾ,
ਵੇਖੋ ਵੀਰੋ, ਤਾਜੀ ਸੂਈ ਆ। ਲੈ ਆਓ, ਲੈ ਆਓ ਜੀ, ਲੈ ਆਓ, ਲੈ ਆਓ, ਲੈ ਲੈ ਚਲੋ।
ਲੈ ਲੈ।
ਥਣ ਥੁਣ ਬੜਾ ਪਿਆਰਾ ਲੱਗਿਆ, ਲੇਵਾ ਵੀ ਸੋਹਣਾ ਲੱਗਿਆ। ਕਿਆ ਬਾਤ ਹੈ, ਲੇਵਾ ਬਹੁਤ ਸ਼ਾਨਦਾਰ ਲੱਗਿਆ ਤੇ ਥਣ ਵੀ ਪਿਆਰਾ ਲੱਗਿਆ। ਬਾਕੀ ਤਾਜੀ ਸੂਈ ਆ ਵੀਰਿਓ,
ਦੂਜਾ ਦਿਨ ਆਏ ਭਾਈ ਆ ਸੂਈ ਨੂੰ।
ਦੂਜਾ ਦਿਨ।
ਔਰ ਇਹ ਬੱਚਾ ਭਾਜੀ ਨਾੜੂ ਨਾਲ ਜੇ ਗਿੱਲਾ ਜੇ ਇਹ।
ਠੀਕ ਹੈ ਜੀ।
ਹਾਂਜੀ,
ਵੇਖੋ ਵੀਰਿਓ, ਆ ਬੱਚਾ ਆ ਗਿਆ ਜੋ, ਤਾਜੀ ਸੂਈ ਹੈ ਬਿਲਕੁਲ, ਤੇ ਥਣ ਬੜਾ ਪਿਆਰਾ ਲੱਗਿਆ।
ਹੈਗੀ ਸੀਲ ਠੰਡੀ ਭਾਜੀ।
ਚਵਾ ਚਵਾ ਚੂ ਵਧੀਆ ਲੱਗਿਆ ਵੀਰ ਜੀ,
ਓਕੇ ਓਕੇ ਭਾਜੀ, ਪੋਲੀ ਪਾ ਲੈਣਾ ਚੋਲੇ ਨੂੰ, ਸੀਲ ਸਲਾ ਗਿਆ ਭਾਜੀ।
ਸੀਸ ਲੱਗ ਆ ਗਏ ਤਾਂ ਹਜੇ ਤੇ ਬੋਲੇ ਤੇ ਹਨਾ।
ਹਾਂਜੀ, ਬੌਲੇ ਦੇ ਵੀ
ਤੇ ਕਿਵੇਂ ਵੀਰੇ, ਲੇਵਾ ਲੂਵਾ ਇਹਨੂੰ ਚੰਗਾ ਲੱਗਿਆ, ਥਣ ਵਧੀਆ ਲੱਗਿਆ, ਦੁੱਧ ਫਿਰ ਚੰਗਾ ਚਵਾਜੂ ਵੈੜਾ, ਦੁੱਧ ਚਵਾਜੂ ਹਨਾ ਜੀ।
ਦੁੱਧ ਪੰਦਰਾਂ ਸੋਲਾਂ ਕਿਲੋ ਵਾਲੀ ਭਾਜੀ, ਚਵਾਜੂ ਇੰਨਾ ਚਵਾਜੂਗੀ। ਹੁਣ ਬੌਲਾ ਹੀ ਨੌ ਦਸ ਕਿਲੋ ਬੌਲਾ ਹੋਣਾ ਵਾ, ਅੱਠ ਕਿਲੋ ਦੀ ਗਰੰਟੀ ਦੇ ਦਾਂਗੇ ਭਾਜੀ।
ਵੇਖੋ ਵੀਰੇ, ਥਣ ਤੋਂ ਲੈ ਕੇ ਬਿਲਕੁਲ ਥਣ ਤੋਂ ਲੈ ਕੇ ਤੇ ਲੇਵੇ ਤੱਕ ਪੂਰੀਆਂ ਇਹ ਸਫਾਈਆਂ ਨੇ।
ਹਾਂਜੀ ਹਾਂਜੀ
ਤਾਂ ਵੀਰਿਓ ਚੰਗਾ ਬੋਲਾ ਆ, ਚੰਗਾ ਦੁੱਧ ਸਿਆਲ ਚ ਵਾਜੂ ਹਨਾ, ਇੱਕ ਮੌਸਮ ਚੰਗਾ ਤਾਂ ਸੋਹਣੀ ਵੈੜ ਆ, ਥਣ ਬੜਾ ਪਿਆਰਾ ਲੱਗਿਆ ਚਵਾਈ ਵਾਲਾ ਵੀਰਿਓ।
ਹਾਂਜੀ।
ਇੱਕ ਵਾਰੀ ਲਾਗੇ ਤੋਂ ਫੇਰ ਚੈੱਕ ਕਰ ਲਓ, ਬਹੁਤ ਹੀ ਸੋਹਣੀ ਹੈ ਥਣ ਭਾਂਡੇ ਦੀ।
ਥਣ ਮੋਟੇ ਮੱਝਾਂ ਵਾਲੇ ਲੱਗੇ ਭਾਜੀ,
ਬਿਲਕੁਲ, ਤੇ ਇਹਦੀ ਫੈਟ ਵੀ ਚੰਗੀ ਆਉਣ ਵਾਲੀ ਹਨਾ।
ਫੈਟ ਵੀ ਚੰਗੀ ਆਉਣੀ ਹੈ, ਨਾ ਇਹਨੇ ਠੰਡ ਬਣਾਉਣੀ ਤੇ ਨਾ ਇਹਨੇ ਗਰਮੀ ਬਣਾਉਣੀ ਜੇ।
ਬਿਲਕੁਲ।
ਹਾਂਜੀ,
ਤਾਂ ਵੀਰੇ ਇਹਦਾ ਮੁੱਲ
ਮੁੱਲ ਪੈਂਤੀ ਹਜ਼ਾਰ ਕਰਦੇ ਜੇ, ਬਾਕੀ ਤਿੰਨ ਹਜ਼ਾਰ ਛੱਡ ਦਈਏ।
ਪੈਂਤੀ ਚ ਜਾਣ ਦਿਓ, ਜਾਇਜ਼ ਆ ਜੀ ਰੇਟ
ਹਾਂਜੀ,
ਹੋਰ ਦੋ ਛੱਡ ਦੇ ਮਨ, ਪੂਰੇ ਤੀਹ ਦੀ ਦੇ ਦਾਂਗੇ ਭਾਜੀ।
ਜਾਓ ਛੱਡਤਾ ਦੋ ਹੋਰ।
ਪੂਰੇ ਤੀਹ ਦੀ।
ਹਾਂਜੀ, ਸੂਈ ਸਵਾਈ ਗਾ ਪੰਦਰਾਂ ਸੋਲਾਂ
ਹਾਂਜੀ।
ਸੂਈ ਸਵਾਈ
ਕਿਲੋ ਵਾਲੀ ਭਾਜੀ, ਦੂਜੇ ਦਿਨ ਦਸ ਕਿਲੋ ਬੋਲਾ, ਪਰ ਅਸੀਂ ਅੱਠਾਂ ਦੀ ਗਰੰਟੀ ਦੇ ਦਾਂਗੇ ਘਰ ਤੱਕ।
ਅੱਠਾਂ ਦੀ ਘਰ ਤੱਕ ਗਰੰਟੀ ਹੈ ਵੀਰੇ ਤੁਹਾਡੇ ਬੋਲੇ ਦੀ।
ਹਾਂਜੀ,
ਤਾਂ ਥਣ ਤੋਂ ਲੈ ਕੇ ਤਾਂ ਸੋਹਣੀ ਹੈ ਥਣ ਭਾਂਡੇ ਦੀ ਮਾਲਕਾ। ਹਾਂ ਨਾ ਤੀਹ ਹਜ਼ਾਰ ਦੀ ਜੀ।
ਹਾਂਜੀ ਹਾਂਜੀ।
ਤੀਹ ਹਜ਼ਾਰ ਦੀ ਦੇ ਦਾਂਗੇ ਭਾਜੀ,
ਠੀਕ ਹੈ, ਵੇਖੋ ਵੀਰੇ ਲੇਵਾ ਚੈੱਕ ਕਰੋ, ਕੀ ਕਹਿੰਦੇ ਲੇਵੇ ਦਾ।
ਬਾਕੀ ਕੋਈ ਭੈਣ ਭਰਾ ਨਹੀਂ ਆ ਸਕਦਾ ਨਾ, ਵੀਡੀਓ ਕਾਲ ਤੇ ਦੋ ਡੰਗ ਤਿੰਨ ਡੰਗ ਸਾਈ ਪਵਾ ਕੇ ਚਵਾ ਸਕਦਾ ਯਾਰ।
ਠੀਕ ਆ ਜੀ।
ਹਾਂਜੀ
ਕੋਈ ਚੱਕਰ ਨਹੀਂ ਬਾਬਾ ਜੀ ਇਹਦਾ।
ਨਹੀਂ, ਰੇਟ ਤੁਹਾਡਾ ਜਾਇਜ਼ ਹੁੰਦਾ, ਜੋ ਦੱਸਦੇ ਵੀਰੇ ਉਹ ਨਿਕਲਦਾ। ਤਾਂ ਇੰਨੀਆਂ ਵੀਡੀਓ ਵੀਰ ਉਹਨਾਂ ਦੀਆਂ ਪਾਈਆਂ ਵਾ ਵੀਰੇ, ਜਿੱਥੇ ਜਿੱਥੇ ਪਸ਼ੂ ਜਾਂਦਾ ਬੜੀ ਸਿਫਤ ਹੁੰਦੀ ਆ, ਕਿਉਂਕਿ ਪਸ਼ੂ ਵੀ ਸਾਫ ਸੁਥਰਾ ਹੁੰਦਾ, ਰੇਟ ਨੋਰਮਲ ਆ। ਸੋਹਣੀ ਵੈੜ ਆ, ਥਣ ਭਾਂਡੇ ਵਾਲੀ, ਹਾਂ ਨਾ ਤੀਹ ਹਜ਼ਾਰ ਦੀ।
ਤੀਹ ਹਜ਼ਾਰ ਦੀ ਦੇ ਦਾਂਗੇ।
ਹਾਂ, ਬਾਕੀ ਮਾਨਤਾਨ ਕਰ ਦਾਂਗੇ ਯਾਰ।
ਕੋਈ ਫੋਨ ਲਾ ਲੇ ਹਨਾ। ਤਾਂ ਵੇਖੋ ਵੀਰੇ, ਫੋਨ ਵੀਰ ਨੂੰ ਜ਼ਰੂਰ ਲਾ ਲਿਓ।
ਹਾਂਜੀ ਹਾਂਜੀ
ਸੋਹਣੀ ਵੈੜ ਆ, ਤਾਂ ਤੀਹ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ ਜੀ। ਤਾਂ ਤਿੰਨ ਪਸ਼ੂ ਆ ਗਏ ਵੀਰੇ ਹਨਾ।
ਹਾਂ ਹਾਂਜੀ ਹਾਂਜੀ ਭਾਜੀ, ਤਿੰਨ ਜੀ।
ਠੀਕ ਆ ਜੀ।
ਹਾਂਜੀ।
ਤਾਂ
ਚਾਚੂ ਗਾਈ ਆ ਗਈ ਜੇ ਦੂਜੀ ਜਿਹੜੀ ਲਿਆਉਣੀ ਗਾਈ ਆ।
ਹੈਂ, ਗਾਈ ਹਰ ਆਈ ਹੈ ਕੁਲਜਿੰਦਰ ਜੀ, ਇੱਕ ਹੋਰ ਉਹ ਵੀ ਵਿਖਾ ਦਈਏ।
ਇੱਕ ਹੋਰ ਲਈ ਉਹ ਆ ਗਈ ਹੈ।
ਹਾਂਜੀ ਹਾਂਜੀ, ਆ ਵੀ।
ਤਾਂ ਵੇਖੋ ਵੀਰੇ, ਤਿੰਨ ਪਸ਼ੂ, ਇੱਕ ਵੈੜ ਸੂਈ ਆ, ਤਾਂ ਉਹ ਵੀ ਤੁਹਾਨੂੰ ਵਿਖਾਲ ਦਿੰਨੇ ਆ। ਜਾਓ। ਤਾਂ ਵੇਖੋ ਵੀਰਿਓ, ਤਾਜੀ ਸੂਈ ਹੈ ਵੀਰ ਜੀ,
ਹਾਂਜੀ ਹਾਂਜੀ, ਇਹ ਵੀ ਤਾਜੀ ਸੂਈ ਜੀ।
ਤਾਜੀ ਸੂਈ ਹੈ।
ਹਾਂਜੀ,
ਠੀਕ ਹੈ ਜੀ। ਸੂਆ ਪਹਿਲਾਂ ਹੈ?
ਸੂਆ ਪਹਿਲਾ ਪਹਿਲਾ ਜੇ ਕੁਲਜਿੰਦਰ ਜੀ, ਤੇ ਮਗਰ ਵੱਛੀ ਜੇ ਇਹਦੇ।
ਠੀਕ ਹੈ ਜੀ। ਵੱਛੀ ਆ ਗਈ ਮਗਰ, ਵੱਛੀ ਚੰਗੇ ਸੀਮਨ ਦੀ ਹੈ ਜੀ ਹਨਾ।
ਹਾਂਜੀ ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਉਹ ਤਾਜੀ ਸੂਈ ਵੈੜ ਆ, ਲੇਵਾ ਲੂਵਾ ਚੈੱਕ ਕਰ ਲਓ।
ਹਾਂਜੀ।
ਠੀਕ ਹੈ ਜੀ।
ਰਾਜਾ।
ਤਾਂ ਵੇਖੋ ਵੀਰੇ, ਵੱਡੀ ਵੈੜ ਆ, ਕੱਦ ਕਾਠ ਵਾਲੀ ਵੀਰੇ ਵੀ, ਹਨਾ?
ਹਾਂਜੀ ਹਾਂਜੀ, ਬਾਕੀ ਵਾਲੀ ਚਵਾਈ ਹੋਈ ਹੈ ਕੁਲਜਿੰਦਰ ਜੀ ਇਹਦੀ।
ਅੱਛਾ, ਚਵਾਈ ਕਰਕੇ ਲਿਆਂਦੇ ਆ।
ਹਾਂਜੀ, ਚਵਾਈ ਕਰਕੇ ਤੇ ਮਤਲਬ ਵੀ ਘੰਟਾ ਕੁ ਪਹਿਲਾਂ ਚਵਾਈ ਕਰਕੇ ਪੈਸੇ ਦੇ ਗੱਡੀ ਵਾਲੇ ਲੱਦ ਕੇ ਲਿਆਏ ਹੁਣ।
ਠੀਕ ਠੀਕ ਆ ਜੀ।
ਹਾਂ, ਤੇ ਘਰ ਵਾਲੇ ਮਤਲਬ ਬਾਰਾਂ ਤੇਰਾਂ ਕਿਲੋ ਬੋਲਾ ਦੱਸ ਦੇ ਜੇ ਥੱਲੇ।
ਬਾਰਾਂ ਦਾ ਉਹ ਲੇਵਾ ਦੱਸੀ ਜਾਂਦਾ, ਦੁੱਧ ਚੰਗਾ ਚਵਾਜੂ, ਹਨਾ?
ਹਾਂਜੀ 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 ਦੁੱਧ ਪੰਦਰਾਂ ਸੋਲਾਂ ਕਿਲੋ ਭਾਈ ਇਹਨੇ ਨਾਰਮਲ ਜਿਹੜਾ ਨਾਰਮਲ ਸੇਵਾ ਦੇ ਪੰਦਰਾਂ ਸੋਲਾਂ ਕਿਲੋ ਜਿਹੜਾ ਨਾ ਭਰ ਜੂਗੀ ਜੀ।
ਠੀਕ ਆ ਜੀ। ਭਰ ਜੂ, ਭਰ ਜੂ ਵੀਰੇ, ਭਰ ਜੂ।
ਹਾਂਜੀ
ਦੱਸੀ ਜਾਂਦੀ ਵੱਡੀ ਵੈੜ ਆ, ਖਾਣ ਖੂਣਾ ਐ ਨੋਕ ਵਾਲਾ ਆ ਗਿਆ।
ਬੱਚਾ ਲੈ ਆਓ ਬੱਕੋ ਕੇ ਪਿੱਛੇ ਕਰ ਰੱਖੇ ਕਰ
ਹਾਂਜੀ ਹਾਂਜੀ ਬਾਕੀ ਪਸਮਾ ਕੇ ਥਣ ਜਿਹੜਾ ਹੋਰ ਵਧੀਆ ਕਰ ਦਿੰਦੀ ਆ।
ਠੀਕ ਹੈ ਜੀ।
ਹਾਂਜੀ
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤੇ ਇਹ ਕਿੰਨੇ ਦੀ ਦੇ ਦੇਣੀ ਵੈੜ?
ਕੁਲਜਿੰਦਰ ਜੀ, ਮੁੱਲ ਤੇ ਭਾਵੇਂ ਸੱਠ ਕਰ ਲਈਏ, ਸੱਠ ਦੀ ਵਿਕ ਜਣੀ ਜੇ, ਪਰ ਆਪਾਂ ਮੁੱਲ ਪਚਵੰਜਾ ਕਰਦੇ ਜੇ।
ਹਾਂਜੀ, ਜੈ ਜੀ। ਪਚਵੰਜਾ, ਦੋ ਹਜ਼ਾਰ ਛੱਡ ਦਿਓ, ਤਰਵੰਜਾ ਦੀ, ਹਨਾ?
ਹਾਂਜੀ ਹਾਂਜੀ ਦੇ ਦਾਂਗੇ, ਕੋਈ ਨਹੀਂ ਯਾਰ, ਪੰਜਾਹ ਦੀ ਦੇ ਦਾਂਗੇ ਯਾਰ, ਦੇ ਦਾਂਗੇ,
ਉਹ ਚੋਂ ਮਾਨਤਾਨ ਹੋ ਜਿਓ ਪੰਜਾਹ ਦੀ।
ਪੰਜਾਹ ਜੋ ਇਮਾਨ ਤਾਨ ਕਰ ਯਾਰ,
ਕਰ ਦਾਂਗੇ, ਕੋਈ ਭੈਣ ਭਰਾ ਫੋਨ ਕਰੇ ਮੋੜ
ਕੋਈ
ਆਉਂਦੀ ਆਉਂਦੀ ਜਿਹੜੀ ਵੇਖ ਜੇ ਬਾਬਾ ਜੀ,
ਦਿਆਂਗੇ।
ਬਿਲਕੁਲ ਬਿਲਕੁਲ ਆਇਆ ਪਸ਼ੂ, ਚਲੋ ਪੰਜ ਸੌ ਹਜ਼ਾਰ
ਵੇਚਣ ਵਾਲੀ ਗੱਲ ਕਰੀਏ।
ਹਾਂਜੀ ਹਾਂਜੀ
ਹਾਂਜੀ,
ਨਾਲ ਵਿਕ ਜੇ, ਹਨਾ ਵੀਰੇ?
ਹਾਂਜੀ ਹਾਂਜੀ ਕਰ ਦਾਂਗੇ, ਕੋਈ ਨਹੀਂ ਯਾਰ।
ਪੰਜਾਹ ਹਜ਼ਾਰ ਛੱਡ ਦੀ, ਚਲ
ਦੋ ਹੀ ਛੱਡ ਯਾਰ,
ਹਾਂ ਹਾਂ ਮਤਲਬ ਇਹਦੇ ਪੂਰੇ ਹੀ ਕਰ ਲੈਣੇ ਆਪਾਂ ਕੁਲਜਿੰਦਰ ਜੀ।
ਅਠਤਾਲੀ ਦੀ ਇੱਥੇ ਰੱਖੋ। ਅੱਛਾ ਜੀ, ਜੈ ਜੀ।
ਹਾਂ, ਕਿਉਂਕਿ ਵੀਡੀਓ ਉਹਨਾਂ ਦੀ।
ਮਗਰ ਵੀ ਵੱਛੀ ਆ ਗਈ, ਹਨਾ?
ਹਾਂਜੀ ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਸੋਹਣੀ ਵਹਿੜਾ ਵੱਡੇ ਪੱਲੇ 'ਚ ਆ ਗਈ ਆ, ਤਾਂ ਅਠਤਾਲੀ ਹਜ਼ਾਰ ਦੀ ਸੋਹਣੀ ਸੁਨੱਖੀ ਵਹਿੜ ਆ,
ਦੇ ਦਾਂਗੇ ਯਾਰ।
ਕਰਦਾ ਕੋ ਵੀਰ ਭਰਾ ਫੋਨ ਲਾਊ, ਹੋਰ ਮਾਨਤਾਨ ਕਰਦਾ ਯਾਰ।
ਫੈਂਟ ਫੂੰਡ ਵੀ ਚੰਗੀ ਆ ਜੂ, ਹਨਾ?
ਹਾਂਜੀ,
ਹਾਂਜੀ ਹਾਂਜੀ
ਠੀਕ ਹੈ, ਤੇ ਕ੍ਰੋਸ ਆ ਗਈ ਆ।
ਕਰਾਸ ਜੇ ਬਾਬਾ ਜੀ ਇਹ ਵੀ। ਹਾਂਜੀ।
ਤਾਂ ਵੇਖੋ ਵੀਰੇ, ਦੋ ਵਹਿੜਾਂ ਨੇ, ਦੋ ਝੋਟੀਆਂ ਵੀਰੇ ਕੋਲੇ, ਰੇਟ ਜਾਇਜ਼ ਆ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ। ਬਾਕੀ ਉਹ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰੋ ਤੇ ਸ਼ੇਅਰ ਕਰੋ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵੀਰੇ ਵਿਖਾਲੀ ਜਾਵੇ। ਤਾਂ ਐਡਰੈਸ ਵੀਰ ਜੀ ਇੱਕ ਵਾਰੀ ਆਪਣਾ ਦੱਸ ਦਿਓ ਜੀ।
ਤੇ ਭਾਈ ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਸੌ ਤੇਰਾਂ ਪਝੱਤਰ ਚਾਰ ਇਕਿਆਸੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ।